ਪਾਰਟੀ ਤੇ ਆਮ ਆਦਮੀ ਪਾਰਟੀ ਉੱਤੇ ਤਾਨਾਸ਼ਾਹੀ ਦਾ ਇਲਜ਼ਾਮ ਲਗਾ ਕੇ ਉਹਨਾਂ ਨੇ ਪਾਰਟੀ ਛੱਡ ਦਿੱਤੀ ਸੀ ਤੇ ਕਾਂਗਰਸ ਪਾਰਟੀ ਸ਼ਾਮਿਲ ਕਰ ਲਈ ਸੀ ਤੇ ਹੁਣ 2024 ਦੇ ਵਿੱਚ ਕਾਂਗਰਸ ਪਾਰਟੀ ਵੱਲੋਂ Yamini Gomar ਨੂੰ ਆਪਣਾ ਉਮੀਦਵਾਰ ਐਲਾਨਿਆ ਗਿਆ। BSP ਵੱਲੋਂ ਜਿਹੜੀਆਂ ਕਿ ਚੰਗੀਆਂ ਵੋਟਾਂ ਇੱਥੇ ਇਸ ਸੀਟ ਉੱਤੇ ਪੈਂਦੀਆਂ ਰਹੀਆਂ ਨੇ, 2009, 14 ਅਤੇ 19 ਦੇ ਵਿੱਚ 9 ਤੇ 19 ਦੇ ਵਿੱਚ ਲੱਖ ਲੱਖ ਤੋਂ ਵੱਧ ਵੋਟਾਂ ਲਿਜਾਣ ਦੇ ਵਿੱਚ ਉਹ ਕਾਮਯਾਬ ਰਹੇ ਆ। ਤੇ ਉਧਰ ਦੂਜੇ ਪਾਸੇ ਜਸਵੰਤ ਸਿੰਘ ਫੌਜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਨੇ ਤੇ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੱਥੇ ਚੰਡੀਗੜ੍ਹ ਦੇ ਵਿੱਚ ਚੋਣ ਲੜ ਰਿਹਾ, ਪੰਜਾਬ ਦੀਆਂ 13 ਦੀਆਂ 13 ਸੀਟਾਂ ਤੇ ਲੜ ਰਿਹਾ ਤੇ ਦੂਜੇ ਪਾਸੇ ਹਰਿਆਣਾ ਦੀ ਕਰਨਾਲ ਅਤੇ ਕੁਰੂਕਸ਼ੇਤਰ, ਜਿਹੜਾ ਕਿ ਪੰਜਾਬੀ ਬੈਲਟ ਮੰਨਿਆ ਜਾਂਦਾ, ਉੱਥੇ ਚੋਣ ਲੜ ਰਿਹਾ ਤੇ ਚੋਣ ਮੈਦਾਨ ਦੇ ਵਿੱਚ ਉਹਨਾਂ ਦੇ ਉਮੀਦਵਾਰ ਨੇ। ਤੇ ਜਿੱਥੇ ਖਡੂਰ ਸਾਹਿਬ ਦੇ ਵਿੱਚ ਉਹ ਅੰਮ੍ਰਿਤਪਾਲ ਨੂੰ ਸਮਰਥਨ ਕਰ ਰਹੇ ਨੇ, ਬਠਿੰਡਾ ਦੇ ਵਿੱਚ ਲੱਖਾ ਸਿਧਾਣਾ ਨੂੰ ਸਮਰਥਨ ਕਰ ਰਹੇ ਨੇ, ਸੰਗਰੂਰ ਤੋਂ ਖੁਦ ਸਿਮਰਨਜੀਤ ਸਿੰਘ ਮਾਨ ਚੋਣ ਮੈਦਾਨ ਦੇ ਵਿੱਚ ਨੇ ਤੇ ਫਰੀਦਕੋਟ ਤੋਂ ਵੀ ਉਹਨਾਂ ਨੇ ਆਪਣਾ ਉਮੀਦਵਾਰ ਉਤਾਰਿਆ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੀ ਗੱਲ, Hoshiarpur Lok Sabha Seat ਦੀ ਗੱਲ ਕਰਾਂਗੇ, ਜਿੱਥੇ ਪਿਛਲੀਆਂ ਤਿੰਨ ਚੋਣਾਂ ਦੇ ਵਿੱਚ ਦੋ ਵਾਰ BJP ਅਤੇ ਇੱਕ ਵਾਰ ਕਾਂਗਰਸ ਪਾਰਟੀ ਜਿੱਤਣ ਦੇ ਵਿੱਚ ਕਾਮਯਾਬ ਰਹੀ ਹੈ ਤੇ ਇਸ ਵਾਰ ਕਿਹੜੀ ਪਾਰਟੀ ਦਾ ਇਸ ਸੀਟ ਉੱਤੇ ਕਬਜ਼ਾ ਹੋ ਸਕਦਾ, ਉਸ ਪਾਰਟੀ ਦੇ ਉਮੀਦਵਾਰ ਦਾ ਨਾਂ ਤੁਹਾਨੂੰ ਵੀਡੀਓ ਦੇ ਚਲਦੇ ਚਲਦੇ ਦੱਸਾਂਗੇ ਤੇ ਉਸ ਦੇ ਪਿੱਛੇ ਦਾ ਕਾਰਨ ਕੀ ਹੈ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਜੋ ਗਰਾਊਂਡ ਰਿਪੋਰਟਸ ਆ ਰਹੀਆਂ ਨੇ ਤੇ ਤਾਜ਼ਾ ਸਮੀਕਰਨ ਜੋ ਬਣੇ ਹੋਏ ਨੇ, ਉਹਨਾਂ ਦੇ ਆਧਾਰ ਤੇ ਤੁਹਾਨੂੰ ਉਸ ਉਮੀਦਵਾਰ ਦਾ ਨਾਂ ਦੱਸਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਸ ਸੀਟ ਉੱਤੇ ਜਿੱਥੇ ਪਿਛਲੀਆਂ ਦੋ ਚੋਣਾਂ ਦੇ ਵਿੱਚ BJP ਜਿੱਤੀ ਹੈ, ਉਸ ਤੋਂ ਪਹਿਲਾਂ ਸੰਤੋਸ਼ ਚੌਧਰੀ ਨੇ ਜਿਹੜੇ ਕਾਂਗਰਸ ਵੱਲੋਂ ਜਿੱਤਣ ਦੇ ਵਿੱਚ ਕਾਮਯਾਬ ਰਹੇ ਸੀ। ਹਾਲਾਂਕਿ ਬਾਅਦ ਦੇ ਵਿੱਚ 14 ਤੇ 19 ਦੇ ਵਿੱਚ ਉਹ ਜਲੰਧਰ ਤੋਂ ਚੋਣ ਲੜਦੇ ਆ ਤੇ ਜਿੱਤ ਹਾਸਲ ਕਰਦੇ ਆ ਤੇ ਦਬਦਬਾ ਮੰਨਿਆ ਜਾਂਦਾ ਹੈ ਜਲੰਧਰ ਸੀਟ ਉੱਤੇ ਕਾਂਗਰਸ ਦਾ, ਪਰ ਇੱਥੇ BJP ਦੇ 2014 ਦੇ ਵਿੱਚ ਵਿਜੇ ਸਾਂਪਲਾ ਅਤੇ ਬਾਅਦ ਦੇ ਵਿੱਚ ਸੋਮ ਪ੍ਰਕਾਸ਼ BJP ਵੱਲੋਂ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਆ। ਉਮੀਦਵਾਰਾਂ ਦੀ ਗੱਲ ਕੀਤੀ ਜਾਵੇ ਤਾਂ ਉਮੀਦਵਾਰਾਂ ਦੇ ਤੌਰ ਤੇ ਸੋਮ ਪ੍ਰਕਾਸ਼ ਦੀ ਪਤਨੀ Anita Som Parkash BJP ਵੱਲੋਂ ਚੋਣ ਮੈਦਾਨ ਦੇ ਵਿੱਚ ਨੇ, ਜਿੱਥੇ ਇਹ ਕਿਹਾ ਜਾਂਦਾ ਹੈ ਕਿ ਉਹ ਚੋਣ ਤਾਂ ਪਹਿਲੀ ਵਾਰ ਲੜ ਰਹੇ ਨੇ, ਪਰ ਜਿਹੜੇ ਸੋਮ ਪ੍ਰਕਾਸ਼ ਦੀ ਗੈਰ ਹਾਜ਼ਰੀ ਦੇ ਵਿੱਚ ਸਿਆਸਤ ਉਹੀ ਕਰਦੇ ਰਹੇ ਆ, ਉਹਨਾਂ ਦਾ ਕਾਰਜਕਾਲ ਹੈ ਜਿਹੜਾ ਰਾਜ ਭਾਗ ਹੈ ਉਸ ਨੂੰ ਸੰਭਾਲਦੇ ਰਹੇ ਆ ਤੇ ਹੁਸ਼ਿਆਰਪੁਰ ਹਲਕੇ ਦੇ ਵਿੱਚ 10 ਰੁਪਏ ਦੇ ਹਿਸਾਬ ਨਾਲ ਉਹ ਡੇਲੀ 1000 ਬੰਦਿਆਂ ਨੂੰ ਰੋਟੀ ਖਵਾਉਂਦੇ ਆ ਤੇ ਸੈਂਟਰੀ ਪੈਡਾਂ ਜਿਹੜੀਆਂ ਬੀਬੀਆਂ ਨੇ ਸਾਡੀਆਂ ਉਹਨਾਂ ਨੂੰ ਵੰਡਦੇ ਆ। ਇਸ ਚੀਜ਼ਾਂ ਦੇ ਲਈ ਉਹ ਜਾਣੇ ਜਾਂਦੇ ਆ। ਹਾਲਾਂਕਿ ਉਹਨਾਂ ਜਦ ਚੋਣ ਪ੍ਰਚਾਰ ਕਰ ਰਹੇ ਸਨ ਤਾਂ ਕਈ ਥਾਵਾਂ ਤੇ ਉਹਨਾਂ ਨੂੰ ਕਿਸਾਨਾਂ ਦੇ ਵਿਰੋਧ ਪ੍ਰਦਰਸ਼ਨ ਦਾ ਵੀ ਸਾਹਮਣਾ ਕਰਨਾ ਪਿਆ। ਅਗਲੇ ਉਮੀਦਵਾਰ ਰਾਜਕੁਮਾਰ ਚੱਬੇਵਾਲ ਨੇ, ਜੋ ਕਿ ਕੁਝ ਸਮਾਂ ਪਹਿਲਾਂ ਤੱਕ ਕਾਂਗਰਸ ਪਾਰਟੀ ਦੇ ਨਾਲ ਜੁੜੇ ਹੋਏ ਸੀ ਤੇ ਆਮ ਆਦਮੀ ਪਾਰਟੀ ਤੇ ਵੱਡੇ ਵੱਡੇ ਸਵਾਲ ਖੜੇ ਕਰਦੇ ਸੀ, ਪਰ ਅਚਾਨਕ ਇੱਕ ਦਿਨ ਆਮ ਆਦਮੀ ਪਾਰਟੀ ਦੇ ਵਿੱਚ ਉਹ ਸ਼ਾਮਿਲ ਹੁੰਦੇ ਆ ਤੇ ਬਾਅਦ ਦੇ ਵਿੱਚ ਹੁਸ਼ਿਆਰਪੁਰ ਸੀਟ ਤੋਂ ਉਹਨਾਂ ਨੂੰ ਉਮੀਦਵਾਰ ਐਲਾਨ ਦਿੱਤਾ ਜਾਂਦਾ ਹੈ। ਉਹ ਦੋ ਵਾਰ ਦੇ ਵਿਧਾਇਕ ਨੇ, 17 ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਵਿਧਾਇਕ ਬਣੇ ਤੇ ਉਸ ਤੋਂ ਬਾਅਦ ਫਿਰ ਚੱਬੇਵਾਲ ਤੋਂ ਇੱਕ ਵਾਰ ਫਿਰ 2022 ਦੇ ਵਿੱਚ ਵਿਧਾਇਕ ਬਣੇ ਨੇ ਤੇ 2019 ਦੀ ਲੋਕ ਸਭਾ ਚੋਣ ਵੀ ਜਿਹੜੀ ਲੜੀ ਸੀ ਤੇ ਚੰਗੀਆਂ ਵੋਟਾਂ ਉਹ ਲੈ ਕੇ ਗਏ ਸੀ। ਅਗਲੇ ਉਮੀਦਵਾਰ ਕਾਂਗਰਸ ਪਾਰਟੀ ਦੇ ਨੇ Yamini Gomar, ਜੋ ਕਿ 2014 ਦੇ ਵਿੱਚ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਲੜੇ ਅਤੇ 2 ਲੱਖ ਤੋਂ ਵੱਧ ਵੋਟਾਂ ਲੈ ਕੇ ਜਾਂਦੇ ਆ। ਉਹ ਕਰੀਬ 10 ਸਾਲਾਂ ਬਾਅਦ ਇੱਕ ਵਾਰ ਫਿਰ ਤੋਂ ਚੋਣ ਮੈਦਾਨ ਦੇ ਵਿੱਚ ਨੇ ਤੇ ਟਿਕਟ ਮਿਲਣ ਤੇ ਉਹ ਕਹਿੰਦੇ ਨੇ ਕਿ ਘਰੇਲੂ ਔਰਤ ਨੂੰ ਟਿਕਟ ਦੇ ਕੇ ਕਾਂਗਰਸ ਨੇ ਬਹੁਤ ਮਾਣ ਵਧਾਇਆ ਤੇ ਮੈਂ ਇਹ ਸੀਟ ਜਿੱਤ ਕੇ ਕਾਂਗਰਸ ਦੀ ਝੋਲੀ ਪਾਵਾਂਗਾ। ਹਾਲਾਂਕਿ ਵੱਡੇ ਵੱਡੇ ਚਿਹਰੇ ਕਾਂਗਰਸ ਦੇ ਦੌੜ ਦੇ ਵਿੱਚ ਸੀ, ਪਰ Yamini Gomar ਨੂੰ, ਜਿਹੜੇ ਕਿ ਪਹਿਲਾਂ 2014 ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਰਹੇ ਤੇ ਆਮ ਆਦਮੀ ਪਾਰਟੀ ਉੱਤੇ ਤਾਨਾਸ਼ਾਹੀ ਦਾ ਇਲਜ਼ਾਮ ਲਗਾ ਕੇ ਉਹਨਾਂ ਨੇ ਪਾਰਟੀ ਛੱਡ ਦਿੱਤੀ ਸੀ ਤੇ ਕਾਂਗਰਸ ਪਾਰਟੀ ਸ਼ਾਮਿਲ ਕਰ ਲਈ ਸੀ ਤੇ ਹੁਣ 2024 ਦੇ ਵਿੱਚ ਕਾਂਗਰਸ ਪਾਰਟੀ ਵੱਲੋਂ Yamini Gomar ਨੂੰ ਆਪਣਾ ਉਮੀਦਵਾਰ ਐਲਾਨਿਆ ਗਿਆ। BSP ਵੱਲੋਂ ਜਿਹੜੀਆਂ ਕਿ ਚੰਗੀਆਂ ਵੋਟਾਂ ਇੱਥੇ ਇਸ ਸੀਟ ਉੱਤੇ ਪੈਂਦੀਆਂ ਰਹੀਆਂ ਨੇ, 2009, 14 ਅਤੇ 19 ਦੇ ਵਿੱਚ, 9 ਤੇ 19 ਦੇ ਵਿੱਚ ਲੱਖ ਲੱਖ ਤੋਂ ਵੱਧ ਵੋਟਾਂ ਲਿਜਾਣ ਦੇ ਵਿੱਚ ਉਹ ਕਾਮਯਾਬ ਰਹੇ ਆ। ਤੇ ਉਧਰ ਦੂਜੇ ਪਾਸੇ Jaswant Singh Fouji ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਨੇ ਤੇ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੱਥੇ ਚੰਡੀਗੜ੍ਹ ਦੇ ਵਿੱਚ ਚੋਣ ਲੜ ਰਿਹਾ, ਪੰਜਾਬ ਦੀਆਂ 13 ਦੀਆਂ 13 ਸੀਟਾਂ ਤੇ ਲੜ ਰਿਹਾ ਤੇ ਦੂਜੇ ਪਾਸੇ ਹਰਿਆਣਾ ਦੀ ਕਰਨਾਲ ਅਤੇ ਕੁਰੂਕਸ਼ੇਤਰ, ਜਿਹੜਾ ਕਿ ਪੰਜਾਬੀ ਬੈਲਟ ਮੰਨਿਆ ਜਾਂਦਾ, ਉੱਥੇ ਚੋਣ ਲੜ ਰਿਹਾ ਤੇ ਚੋਣ ਮੈਦਾਨ ਦੇ ਵਿੱਚ ਉਹਨਾਂ ਦੇ ਉਮੀਦਵਾਰ ਨੇ। ਤੇ ਜਿੱਥੇ ਖਡੂਰ ਸਾਹਿਬ ਦੇ ਵਿੱਚ ਉਹ ਅੰਮ੍ਰਿਤਪਾਲ ਨੂੰ ਸਮਰਥਨ ਕਰ ਰਹੇ ਨੇ, ਬਠਿੰਡਾ ਦੇ ਵਿੱਚ ਲੱਖਾ ਸਿਧਾਣਾ ਨੂੰ ਸਮਰਥਨ ਕਰ ਰਹੇ ਨੇ, ਸੰਗਰੂਰ ਤੋਂ ਖੁਦ ਸਿਮਰਨਜੀਤ ਸਿੰਘ ਮਾਨ ਚੋਣ ਮੈਦਾਨ ਦੇ ਵਿੱਚ ਨੇ ਤੇ ਫਰੀਦਕੋਟ ਤੋਂ ਵੀ ਉਹਨਾਂ ਨੇ ਆਪਣਾ ਉਮੀਦਵਾਰ ਉਤਾਰਿਆ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੀ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ Sohan Singh Thandal ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ, ਜਿਹੜੇ ਕਿ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਵੀ ਰਹੇ ਤੇ ਵਿਧਾਇਕ ਵੀ ਰਹੇ। ਇਸ ਵਾਰ ਕੀ ਕਮਾਲ ਕਰ ਪਾਉਂਦੇ ਆ, ਇਹ ਆਉਣ ਵਾਲਾ ਵਕਤ ਦੱਸੇਗਾ, ਪਰ ਸ਼੍ਰੋਮਣੀ ਅਕਾਲੀ ਦਲ ਨੇ Sohan Singh Thandal ਦੇ ਨਾਂ ਤੇ ਦਾਅ ਖੇਡਿਆ। ਉਮੀਦਵਾਰਾਂ ਤੋਂ ਬਾਅਦ ਇਸ ਲੋਕ ਸਭਾ ਸੀਟ ਅਧੀਨ ਆਉਂਦੇ ਵਿਧਾਨ ਸਭਾ ਹਲਕਿਆਂ ਦੀ ਗੱਲ ਕਰ ਲੈਂਦੇ ਹਾਂ। ਸ਼੍ਰੀ ਹਰਗੋਬਿੰਦਪੁਰ, ਜੋ ਕਿ ਰਿਜ਼ਰਵ ਸੀਟ ਹੈ ਗੁਰਦਾਸਪੁਰ ਜ਼ਿਲ੍ਹੇ ਦਾ, ਸ਼੍ਰੀ ਹਰਗੋਬਿੰਦਪੁਰ ਤੋਂ ਅਮਰਪਾਲ ਸਿੰਘ ਆਮ ਆਦਮੀ ਪਾਰਟੀ ਦੀ ਟਿਕਟ ਤੋਂ 2022 ਦੇ ਵਿੱਚ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਆ। ਭੁਲੱਥ ਕਪੂਰਥਲੇ ਜ਼ਿਲ੍ਹੇ ਦਾ ਭੁਲੱਥ, ਜਿੱਥੋਂ ਸੁਖਪਾਲ ਸਿੰਘ ਖਹਿਰਾ ਕਾਂਗਰਸ ਪਾਰਟੀ ਵੱਲੋਂ ਵਿਧਾਇਕ ਹੈ, 22 ਦੇ ਵਿੱਚ ਵਿਧਾਇਕ ਬਣਦੇ ਆ, 17 ਦੇ ਵਿੱਚ, ਹਾਲਾਂਕਿ 12 ਦੇ ਵਿੱਚ ਉਹ ਹਾਰ ਜਾਂਦੇ ਆ, 7 ਦੇ ਵਿੱਚ ਵੀ ਵਿਧਾਇਕ ਬਣਦੇ ਆ। ਉਸ ਤੋਂ ਪਹਿਲਾਂ 97 ਅਤੇ 2002 ਦੇ ਵਿੱਚ ਹਾਰ ਜਾਂਦੇ ਆ ਤੇ ਬੀਬੀ ਜਗੀਰ ਕੌਰ ਉੱਥੋਂ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਆ ਤੇ ਮੌਜੂਦਾ ਕਿਸਾਨ ਵਿੰਗ ਹੈ ਜਿਹੜਾ ਕਾਂਗਰਸ ਪਾਰਟੀ ਦਾ, ਉਹਦੇ ਚੇਅਰਮੈਨ ਨੇ। ਫਗਵਾੜਾ, ਜਿਹੜੀ ਕਿ ਰਿਜ਼ਰਵ ਸੀਟ ਹੈ, ਬਲਵਿੰਦਰ ਸਿੰਘ ਧਾਲੀਵਾਲ, ਉਹ ਵੀ ਕਾਂਗਰਸ ਦੇ ਵਿਧਾਇਕ ਨੇ। ਮੁਕੇਰੀਆ ਤੋਂ ਜੰਗੀ ਲਾਲ ਮਹਾਜਨ BJP ਦੇ ਵਿਧਾਇਕ ਨੇ। ਦਸੂਹਾ ਤੋਂ ਕਰਮਵੀਰ ਸਿੰਘ ਘੁੰਮਣ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ ਤੇ 2022 ਦੇ ਵਿੱਚ ਜਿੱਤਣ ਦੇ ਵਿੱਚ ਕਾਮਯਾਬ ਰਹੇ ਸੀ। ਪੁਰਮਾਰ ਤੋਂ ਜਸਵੀਰ ਸਿੰਘ ਰਾਜਾ ਗਿੱਲ ਨੇ, ਜਿਹੜੇ ਉਹ ਆਮ ਆਦਮੀ ਪਾਰਟੀ ਦੇ 2022 ਦੇ ਵਿੱਚ ਉਮੀਦਵਾਰ ਸੀ ਤੇ ਜਿੱਤ ਹਾਸਲ ਕਰਦੇ ਆ। ਸਾਮ 84 ਤੋਂ, ਜਿਹੜੀ ਕਿ ਰਿਜ਼ਰਵ ਸੀਟ ਹੈ, ਰਵਜੋਤ ਸਿੰਘ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਜਿੱਤਦੇ ਆ ਤੇ ਹੁਸ਼ਿਆਰਪੁਰ ਬ੍ਰਹਮ ਸ਼ੰਕਰ ਜਿੰਪਾ ਨੇ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਜਿੱਤਦੇ ਆ। ਚੱਬੇਵਾਲ ਜਿਹੜੀ ਕਿ ਰਿਜ਼ਰਵ ਸੀਟ ਸੀ ਤੇ ਹੁਣ ਉਹ ਸੀਟ ਉਹਨਾਂ ਦੇ ਅਸਤੀਫੇ ਤੋਂ ਬਾਅਦ ਹਲੇ ਖਾਲੀ ਪਈ ਹੈ। ਚੱਬੇਵਾਲ ਜਿਹੜੇ ਕਿ ਰਾਜਕੁਮਾਰ ਚੱਬੇਵਾਲ ਲੋਕ ਸਭਾ ਸੀਟ ਲੜ ਰਹੇ ਆ ਆਮ ਆਦਮੀ ਪਾਰਟੀ। ਚੱਬੇਵਾਲ ਤੋਂ ਉਹ ਵਿਧਾਇਕ ਬਣੇ ਸੀ 2017 ਤੇ 22 ਦੇ ਵਿੱਚ। ਹੁਣ ਅਸਤੀਫਾ ਜਦ ਉਹਨਾਂ ਦਾ ਮਨਜ਼ੂਰ ਹੋ ਜਾਂਦਾ, ਉਸ ਤੋਂ ਬਾਅਦ ਦੁਬਾਰਾ ਚੱਬੇਵਾਲ ਤੇ ਜੇਕਰ ਉਹ ਜਿੱਤ ਜਾਂਦੇ ਆ ਤਾਂ ਮੰਨਿਆ ਜਾਂਦਾ ਕਿ ਤਾਂ ਹੀ ਅਸਤੀਫਾ ਮਨਜ਼ੂਰ ਹੋਵੇਗਾ। ਜੇਕਰ ਹਾਰ ਜਾਂਦੇ ਆ ਫਿਰ ਉਹ ਵਿਧਾਇਕ ਦੇ ਵਿਧਾਇਕ ਹੀ ਰਹਿਣਗੇ। ਉਧਰ ਚੱਬੇਵਾਲ ਜੋ ਕਿ ਰਿਜ਼ਰਵ ਸੀਟ ਹੈ, ਇੱਥੋਂ 2022 ਦੇ ਵਿੱਚ ਰਾਜਕੁਮਾਰ ਚੱਬੇਵਾਲ ਜੋ ਕਿ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਇਸ ਵਾਰ ਹੁਸ਼ਿਆਰਪੁਰ ਸੀਟ ਦੇ ਉੱਤੇ ਚੋਣ ਮੈਦਾਨ ਦੇ ਵਿੱਚ ਨੇ। ਪਿਛਲੇ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ 2019 ਦੇ ਵਿੱਚ ਸੋਮ ਪ੍ਰਕਾਸ਼ ਐਮਪੀ ਬਣਦੇ ਆ, ਜਿਹੜੇ ਕਿ ਮੌਜੂਦਾ ਐਮਪੀ ਨੇ, ਤੇ ਉਹਨਾਂ ਦੀ ਪਤਨੀ ਅਨੀਤਾ ਸੋਮ ਪ੍ਰਕਾਸ਼ ਨੂੰ BJP ਨੇ ਚੋਣ ਮੈਦਾਨ ਦੇ ਵਿੱਚ ਉਤਾਰਿਆ। 4,21,320 ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹੇ ਸੀ ਕਾਂਗਰਸ ਪਾਰਟੀ ਵੱਲੋਂ, ਜੋ ਕਿ ਆਮ ਆਦਮੀ ਪਾਰਟੀ ਵੱਲੋਂ ਇਸ ਵਾਰ ਉਮੀਦਵਾਰ ਨੇ। ਪਿਛਲੀ ਵਾਰ ਉਹ ਕਾਂਗਰਸ ਪਾਰਟੀ ਵੱਲੋਂ ਸੀ ਤੇ ਰਾਜਕੁਮਾਰ ਚੱਬੇਵਾਲ 3,72,790 ਵੋਟਾਂ ਲੈ ਕੇ ਜਾਂਦੇ ਆ। ਬਸਪਾ ਦੇ ਖੁਸ਼ੀ ਰਾਮ ਨੂੰ 1,28,564 ਵੋਟਾਂ ਪੈਂਦੀਆਂ ਨੇ। ਆਮ ਆਦਮੀ ਪਾਰਟੀ ਦੇ ਰਵਜੋਤ ਸਿੰਘ, ਡਾਕਟਰ ਰਵਜੋਤ ਸਿੰਘ 44,914 ਵੋਟਾਂ ਇੱਥੋਂ ਲੈ ਕੇ ਜਾਂਦੇ ਆ। 2014 ਦੀ ਗੱਲ ਕੀਤੀ ਜਾਵੇ ਤਾਂ ਵਿਜੇ ਸਾਂਪਲਾ ਇੱਥੋਂ ਐਮਪੀ ਬਣਦੇ ਆ, 3,46,643 ਵੋਟਾਂ ਲੈ ਕੇ ਜਾਂਦੇ ਆ। ਮਹਿੰਦਰ ਕੇਪੀ ਜਿਹੜੇ ਕਿ 2009 ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਮਹਿੰਦਰ ਸਿੰਘ ਕੇਪੀ ਚੋਣ ਮੈਦਾਨ ਦੇ ਵਿੱਚ ਸੀ, 3,33,061 ਵੋਟਾਂ ਲੈ ਕੇ ਜਾਂਦੇ ਆ। ਆਪ ਦੇ Yamini Gomar ਜਿਹੜੇ ਕਿ ਇਸ ਵਾਰ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਉਹ 2,13,388 ਵੋਟਾਂ ਲੈ ਕੇ ਜਾਂਦੇ ਆ। ਬਸਪਾ ਦੇ ਭਗਵੰਤ ਸਿੰਘ ਚੌਹਾਨ ਨੂੰ 40,497 ਵੋਟਾਂ ਪੈਂਦੀਆਂ ਨੇ। 9 ਦੀ ਗੱਲ ਕੀਤੀ ਜਾਵੇ ਤਾਂ 9 ਦੇ ਵਿੱਚ ਸੰਤੋਸ਼ ਚੌਧਰੀ ਜਿਹੜੇ ਕਿ 14 ਅਤੇ 19 ਦੇ ਵਿੱਚ ਜਲੰਧਰ ਤੋਂ ਇਲੈਕਸ਼ਨ ਲੜਦੇ ਆ ਤੇ ਜਿੱਤ ਹਾਸਲ ਕਰਦੇ ਆ। 9 ਦੇ ਵਿੱਚ ਸੰਤੋਸ਼ ਚੌਧਰੀ ਇੱਥੋਂ ਵੀ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਆ, 3,58,812 ਉਹਨਾਂ ਨੂੰ ਵੋਟਾਂ ਪੈਂਦੀਆਂ ਨੇ। ਸੋਮ ਪ੍ਰਕਾਸ਼ ਜਿਹੜੇ ਕਿ ਮੌਜੂਦਾ BJP ਵੱਲੋਂ ਐਮਪੀ ਨੇ, ਉਦੋਂ ਉਹ 3,58,446 ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹਿੰਦੇ ਆ। ਸਤਵਿੰਦਰ ਕੁਮਾਰ 1,03,320 ਬਸਪਾ ਦੇ ਉਮੀਦਵਾਰ, ਜਿਵੇਂ ਕਿ ਪਹਿਲਾਂ ਵੀ ਦੱਸਿਆ ਕਿ 9 ਅਤੇ 19 ਦੇ ਵਿੱਚ 1 ਲੱਖ ਤੋਂ ਵੱਧ ਵੋਟਾਂ ਲਿਜਾਣ ਦੇ ਵਿੱਚ ਬਸਪਾ ਇਸ ਸੀਟ ਉੱਤੇ ਕਾਮਯਾਬ ਰਹੀ ਸੀ। ਉਮੀਦਵਾਰਾਂ ਦੇ ਪਿਛਲੇ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ ਡਾਕਟਰ ਰਾਜਕੁਮਾਰ ਚੱਬੇਵਾਲ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਇਸ ਵਾਰ ਉਹ ਚੱਬੇਵਾਲ ਤੋਂ ਬੈਕ ਟੂ ਬੈਕ ਦੋ ਵਾਰ ਵਿਧਾਇਕ ਬਣੇ ਆ। 22 ਦੇ ਵਿੱਚ 47,375 ਵੋਟਾਂ ਪੈਂਦੀਆਂ ਨੇ ਤੇ ਉਸ ਤੋਂ ਪਹਿਲਾਂ 2017 ਦੇ ਵਿੱਚ 57,857 ਵੋਟਾਂ ਲਿਜਾਣ ਦੇ ਵਿੱਚ ਉਹ ਕਾਮਯਾਬ ਰਹਿੰਦੇ ਆ। 2019 ਦੀ ਲੋਕ ਸਭਾ ਚੋਣ ਦੇ ਅੰਕੜੇ ਨੇ ਜਿਹੜੇ ਉਹ ਤੁਹਾਨੂੰ ਪਹਿਲਾਂ ਵੀ ਦੱਸੇ ਨੇ, ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਿੰਦੇ ਆ ਕਿ 2019 ਦੇ ਵਿੱਚ ਉਹ 3,72,790 ਵੋਟਾਂ ਲਿਜਾਣ ਦੇ ਵਿੱਚ ਚੱਬੇਵਾਲ ਕਾਮਯਾਬ ਰਹੇ ਸੀ। ਇਸ ਵਾਰ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਆਪਣੀ ਕਿਸਮਤ ਅਜਮਾ ਰਹੇ ਨੇ। ਅਕਾਲੀ ਦਲ ਦੇ ਉਮੀਦਵਾਰ ਸੋਹਣ ਸਿੰਘ ਠੰਡਲ ਦੀ ਗੱਲ ਕੀਤੀ ਜਾਵੇ ਤਾਂ ਸੋਹਣ ਸਿੰਘ ਠੰਡਲ ਵਿਧਾਇਕ ਵੀ ਰਹਿ ਚੁੱਕੇ ਨੇ ਤੇ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਵੀ ਰਹਿ ਚੁੱਕੇ ਨੇ। 2017 ਦੇ ਵਿੱਚ ਸੋਹਣ ਸਿੰਘ ਠੰਡਲ ਨੂੰ 28,596 ਵੋਟਾਂ ਪਈਆਂ ਸੀ। ਇਸ ਤੋਂ ਇਲਾਵਾ 2012 ਦੇ ਵਿੱਚ ਉਹ ਜਦ ਵਿਧਾਇਕ ਬਣਦੇ ਆ ਤਾਂ 45,100 ਵੋਟਾਂ ਲਿਜਾਣ ਦੇ ਵਿੱਚ ਸੋਹਣ ਸਿੰਘ ਠੰਡਲ। ਕਾਂਗਰਸ ਪਾਰਟੀ ਦੇ ਉਮੀਦਵਾਰ ਇਸ ਵਾਰ ਉਮੀਦਵਾਰ ਨੇ ਜਿਹੜੇ Yamini Gomar, ਉਹ 2014 ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਲੜੇ ਸੀ ਤੇ ਆਮ ਆਦਮੀ ਪਾਰਟੀ ਵੱਲੋਂ 2,13,388 ਵੋਟਾਂ ਲੈ ਕੇ ਜਾਂਦੇ ਆ, ਜਦ 4 ਐਮਪੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਬਣਦੇ ਆ। ਇਹ ਉਦੋਂ ਦੀ ਗੱਲ ਆ, 2014 ਦੇ ਵਿੱਚ 2,13,388 ਵੋਟਾਂ ਲੈ ਕੇ ਜਾਂਦੇ ਆ। ਹੁਣ ਉਸ ਉਮੀਦਵਾਰ ਦੀ ਗੱਲ ਕਰ ਲੈਂਦੇ ਆ ਜਿਹੜਾ ਕਿ ਬਾਕੀ ਉਮੀਦਵਾਰਾਂ ਤੇ ਭਾਰੂ ਪੈ ਸਕਦਾ। ਉਸ ਉਮੀਦਵਾਰ ਦਾ ਨਾਂ ਆ ਰਾਜਕੁਮਾਰ ਚੱਬੇਵਾਲ, ਜੋ ਕਿ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਸੀ ਤੇ ਇਸ ਵਾਰ ਆਮ ਆਦਮੀ ਪਾਰਟੀ ਵੱਲੋਂ ਚੋਣ ਲੜ ਰਹੇ ਆ। ਉਹਨਾਂ ਦੇ ਹੱਕ ਦੇ ਵਿੱਚ ਜਿੱਥੇ ਉਹਨਾਂ ਦਾ ਆਧਾਰ ਜਾ ਸਕਦਾ, ਕਿਉਂਕਿ ਪਿਛਲੇ ਸਮੇਂ ਤੋਂ 2017 ਦੇ ਵਿੱਚ ਵਿਧਾਇਕ ਬਣੇ, 22 ਦੇ ਵਿੱਚ ਵਿਧਾਇਕ ਬਣੇ ਅਤੇ 19 ਦੇ ਵਿੱਚ ਉਹ ਚੰਗੀਆਂ ਵੋਟਾਂ ਲੈ ਕੇ ਗਏ। ਉਹਨਾਂ ਦੇ ਹੱਕ ਦੇ ਵਿੱਚ ਇਹ ਚੀਜ਼ ਜ਼ਰੂਰ ਜਾ ਸਕਦੀ ਹੈ ਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਸ ਕਰਕੇ ਹੋ ਸਕਦਾ ਹੈ ਕਿ ਉਹਨਾਂ ਦੇ ਹੱਕ ਦੇ ਵਿੱਚ ਫਤਵਾ ਆ ਜਾਵੇ। ਜਿਹੜਾ ਉਹਨਾਂ ਨੂੰ ਨੁਕਸਾਨ ਕਰ ਸਕਦਾ ਉਹ ਹੈ ਦਲ ਬਦਲੀ ਦਾ ਦੌਰ, ਜਿਹੜਾ ਕਿ ਪੰਜਾਬ ਦੇ ਵਿੱਚ ਲਗਾਤਾਰ ਦੇਖਣ ਨੂੰ ਮਿਲ ਰਿਹਾ ਹੈ। ਬਹੁਤ ਸਾਰੇ ਕੈਂਡੀਡੇਟ ਨੇ ਜਿਹੜੇ ਇੱਕ ਦਿਨ ਪਹਿਲਾਂ ਤੱਕ ਕਿਸੇ ਪਾਰਟੀ ਨੂੰ ਗਾਲਾਂ ਕੱਢ ਰਹੇ ਹੁੰਦੇ।